ਇਹ ਘਰ ਕੀ ਹੁੰਦਾ? ਕਿੱਥੇ ਹੁੰਦਾ? ਕਿਉਂ ਹੁੰਦਾ? ਜਿੱਥੇ ਸਾਡਾ ਜੀਅ ਲੱਗਦਾ, ਕੀ ਉਹੀ ਸਾਡਾ ਘਰ ਹੁੰਦਾ? ਮੇਰਾ ਜੀਅ ਤਾਂ ਲੱਗਦਾ ਏ ਖਾਲੀ ਬਾਗਾਂ ਦੇ ਵਿੱਚ, ਆਦਮ ਤੋਂ ਦੂਰ ਕੋਇਲ ਦੀਆਂ ਆਵਾਜ਼ਾਂ ਦੇ ਵਿੱਚ। ਤੇ ਫਿਰ ਮੇਰਾ ਘਰ ਕੀ ਇਹ ਹੋਇਆ ਕੁਦਰਤ ਦੇ ਖਿਆਲਾਂ ਦੇ ਵਿੱਚ? ਘਰ ਤਾਂ ਆਪਾਂ ਉਹਨੂੰ ਵੀ ਕਹਿੰਦੇ, ਘਰ ਤਾਂ ਆਪਾਂ ਉਹਨੂੰ ਵੀ ਕਹਿੰਦੇ, ਜਿੱਥੇ ਸਾਡੇ ਮਾਪੇ ਵਸਦੇ। ਬਚਪਨ ਦੀਆਂ ਯਾਦਾਂ ਜਿੱਥੇ ਨਿੱਕੇ ਨਿੱਕੇ ਹਾਸੇ ਹੱਸਦੇ। ਫਿਰ ਉਹਨਾਂ ਦਾ ਘਰ ਹੈ ਕਿੱਥੇ, ਵਿੱਚ ਯਤੀਮੀ ਬਚਪਨ ਜੋ ਕੱਟਦੇ? ਉਹਨਾਂ ਦੇ ਮਾਂ-ਬਾਪ ਕੁੱਲ ਦੁਨੀਆ 'ਚ ਕਿਤੇ ਨਹੀਂ ਵਸਦੇ। ਸਭ ਦੇ ਲਈ ਘਰ ਦਾ ਮਤਲਬ ਵੱਖਰਾ ਹੁੰਦਾ। ਕਿਸੇ ਲਈ ਚਾਰ ਦੀਵਾਰੀ ਘਰ ਹੈ, ਕਿਸੇ ਲਈ ਖੁੱਲ੍ਹੇ ਅਸਮਾਨ ਤੇ ਨਦੀਆਂ, ਕਿਸੇ ਲਈ ਘਰ ਮਹਿਬੂਬ ਹੈ ਸੋਹਣਾ, ਕਿਸੇ ਲਈ ਇਕੱਲ ਤੇ ਰੋਣਾ। ਆਖਰੀ ਕੁਝ ਲਾਈਨਾਂ ਹੈ। ਜਿਸਮ ਦਾ ਘਰ ਹੈ ਮਿੱਟੀ ਤੇ ਰੂਹ ਦਾ ਪਾਕ ਪਵਿੱਤਰ ਹੋਣਾ। ਹਰ ਇੱਕ ਨੂੰ ਘਰ ਨਹੀਂ ਮਿਲਦਾ, ਨਾ ਹੀ ਹੈ ਘਰ ਜ਼ਰੂਰੀ ਹੋਣਾ। ਸੋ ਇਹ ਇੱਕ ਕਵਿਤਾ ਹੈ। ਸ਼ੁਕਰੀਆ, thank you. ਜਿਹੜੀ ਨੈਕਸਟ ਕਵਿਤਾ ਹੈ, ਇਹਦਾ ਥੋੜਾ ਕੰਟੈਕਸਟ ਡਿਫਰੈਂਟ ਹੈ। ਇਹ ਮੈਂ ਕਿਸੇ ਨੂੰ ਡੈਡੀਕੇਟ ਕੀਤੀ ਹੈ। ਸੋ ਆਈ ਨੋ ਕਿ he is going to say ਕਿ ਤੈਨੂੰ ਕਹਿਣਾ ਨਹੀਂ ਸੀ ਚਾਹੀਦਾ, ਬਟ ਹਾਂ, ਕਹਿੰਦੇ ਨੇ
ਸਾਰੇ ਇਹੀ ਕਰਦੇ ਆ।
ਨਹੀਂ, ਉਹਨੂੰ ਮੈਂ ਸੁਣਾਈ ਹੈ। ਕਹਿੰਦੇ ਨੇ ਕਿ ਜਦ ਮੁਹੱਬਤ ਦਾ ਇੱਕ ਇਹੋ ਜਿਹਾ ਮੁਕਾਮ ਆਉਂਦਾ ਹੈ ਕਿ ਤੁਹਾਨੂੰ ਜ਼ੁਬਾਨ ਨਾਲ ਗੱਲ ਕਰਨ ਦੀ ਲੋੜ ਨਹੀਂ ਪੈਂਦੀ, ਹੈ ਨਾ? ਤੇ ਬਿਨਾਂ ਜ਼ੁਬਾਨ ਤੋਂ ਵੀ ਤੁਸੀਂ ਗੱਲ ਕਰ ਸਕਦੇ ਹੋ ਆਪਣੇ ਮਹਿਬੂਬ ਨਾਲ। ਸੋ ਉਸ ਬਾਰੇ ਲਿਖੀ ਹੈ ਇਹ ਕਵਿਤਾ, ਕਿਸੇ ਦਿਨ। He is very busy. ਕਿਸੇ ਦਿਨ ਸਭ ਕੰਮ ਮੁਕਾ ਕੇ, ਵਿਹਲਾ ਹੋ ਕੇ, ਨੀਂਦਾਂ ਤੋਂ ਸਮਾਂ ਚੁਰਾ ਕੇ ਮੇਰੇ ਕੋਲ ਬੈਠੀਂ। ਆਪਾਂ ਜਜ਼ਬਾਤ ਫਰੋਲਾਂਗੇ ਤੇ ਕੁਝ ਨਹੀਂ ਬੋਲਾਂਗੇ। ਆਪਾਂ ਜਜ਼ਬਾਤ ਫਰੋਲਾਂਗੇ ਤੇ ਕੁਝ ਨਹੀਂ ਬੋਲਾਂਗੇ, ਸਭ ਗੱਲਾਂ ਕਰਾਂਗੇ ਚੁੱਪ ਚੁਪੀਤੇ। ਕਿਸੇ ਦਿਨ ਮੇਰਾ ਹੱਥ ਫੜ ਮਹਿਸੂਸ ਕਰੀਂ ਮੇਰੇ ਦਿਲ ਦੀਆਂ ਤਰੰਗਾਂ ਨੂੰ, ਮੁਹੱਬਤ ਦੇ ਰੰਗਾਂ ਨੂੰ। ਆਪਾਂ ਪਿਆਰ ਦੀ ਗੰਢ ਖੋਲ੍ਹਾਂਗੇ ਤੇ ਕੁਝ ਨਹੀਂ ਬੋਲਾਂਗੇ।
ਸਭ ਗੱਲਾਂ ਕਰਾਂਗੇ ਚੁੱਪ ਚਪੀਤੇ। ਕਿਸੇ ਦਿਨ ਮਲ੍ਹਮ ਪੱਟੀ ਲਿਆਈਂ, ਸੂਈ ਧਾਗਾ ਫੜਾਈਂ, ਆਪਾਂ ਗੁੱਝੇ ਜ਼ਖਮ ਫਰੋਲਾਂਗੇ, ਇੱਕ ਦੂਜੇ ਦੀਆਂ ਪੀੜਾਂ ਨੂੰ ਖੋਲ੍ਹਾਂਗੇ ਤੇ ਕੁਝ ਨਹੀਂ ਬੋਲਾਂਗੇ। ਸਭ ਗੱਲਾਂ ਕਰਾਂਗੇ ਚੁੱਪ ਚਪੀਤੇ। सालों बाद जब थके हारे कब्रों में सो जाएंगे, क्या तब सुकून पाएंगे? Thank you.